ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਇਨਸਾਫ਼ ਟੀਮ ਪੰਜਾਬ ਵੱਲੋਂ ਸਾਰੇ ਭਰਾ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਖੜੇ ਹਾਂ ਭਾਰਤਮਾਲਾ ਰੋਡ ਤੇ, ਤੇ ਇੱਥੇ ਆਪਾਂ ਕਿਉਂ ਆਏ ਉਹ ਵੀ ਤੁਹਾਨੂੰ ਦੱਸਦੇ ਹਾਂ। ਮੁੱਦਾ ਹੈਗਾ ਖੇਤੀ ਖਸ ਖਸ ਦੀ। ਆ ਭਰਾ ਆਪਣੇ ਨਾਲ ਆਇਆ ਆ, ਤੁਸੀਂ ਦੇਖ ਸਕਦੇ ਹੋ ਇਨਸਾਫ਼ ਟੀਮ ਪੰਜਾਬ। ਤੇ ਜਿਹੜੀਆਂ ਬਾਈ ਆ ਇੱਧਰ ਆ ਜ਼ਮੀਨਾਂ ਦੇਖ ਰਹੀਆਂ ਨਾ, ਆ ਤੁਹਾਨੂੰ ਦੇਖ ਹੀ ਰਹੀ ਹੈ ਝੋਨੇ। ਤੇ ਜੇ ਆਪਾਂ ਬਾਈ ਸਾਰੇ ਪੰਜਾਬੀ ਨਾ ਇਕੱਠੇ ਹੋਏ ਨਾ, ਤਾਂ ਇਹ ਵੀ ਨਹੀਂ ਆਪਣੇ ਹੱਥਾਂ 'ਚ ਰਹਿਣੀਆਂ। ਆਪਾਂ ਤੁਰੇ ਵੇ ਆ ਪੰਜਾਬ ਦੀ ਜਵਾਨੀ ਨੂੰ ਬਚਾਉਣ ਖਾਤਰ, ਮੁੱਦਾ ਖੇਤੀ ਖਸ ਖਸ ਦੀ ਜਿਹੜੀ ਹੈ ਲਾਗੂ ਹੋਵੇ। ਤੇ ਬਾਈ ਨਾਲ ਵੀ ਗੱਲਬਾਤ ਕਰਦੇ ਆਂ। ਬਾਈ ਜੀ, ਪੰਜਾਬ ਦੀ ਨਿਸ਼ਾਨ ਜਿਹੜੀ ਜਵਾਨੀ ਹੈ, ਅੱਜ ਸਿੰਥੈਟਿਕ ਨਸ਼ਿਆਂ 'ਚ ਜਮਾਂ ਮੰਨ ਕੇ ਚੱਲੋ ਵੀ ਤੂੰ ਤੁਸੀਂ ਟੀਕੇ ਲਾ ਲਾ ਮਰ ਰਹੇ ਆ। ਜੇ ਖਸ ਖਸ ਦੀ ਖੇਤੀ ਲਾਗੂ ਹੋ ਜੇ, ਇਹਦੇ ਨਾਲ ਪੰਜਾਬ ਨੂੰ ਕਿੰਨਾ ਫਾਇਦਾ ਹੋ?
ਬਹੁਤ ਫਾਇਦਾ ਹੋ ਜੂ ਬਾਈ, ਬਹੁਤ ਫਾਇਦਾ ਹੋ। ਜਵਾਕ ਬਚ ਜਾਣਗੇ ਬਾਈ, ਮਾਰਤੇ ਜਵਾਕ ਚਿੱਟੇ ਨੇ ਯਾਰ, ਸਾਡੇ ਤਾਂ ਜਮਾਂ ਹੀ ਪੱਟਦੇ ਜਵਾਕ, ਸਾਡੇ ਤਾਂ ਬਾਹਲਾ ਵਿਕਦਾ ਇੱਧਰ।
ਕਿੰਨੀਆਂ ਕਿੰਨੀਆਂ ਮੌਤਾਂ ਹੋ ਜਾਂਦੀਆਂ ਹੋ ਗਈਆਂ ਹੋਣੀਆਂ ਬਾਈ ਪਿੰਡਾਂ 'ਚ?
ਸਾਡੇ ਤਾਂ ਬਹੁਤ ਹੁੰਦੇ ਆ ਬਾਈ, ਰੋਜ਼ ਦੀ ਕੋਈ ਹੁੰਦੀ ਆ ਇੱਕ ਅੱਧੀ ਤਾਂ।
ਜੇ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਲਾਗੂ ਹੋ ਜੇ ਨਾ, ਕਿੰਨਾ ਕੁ ਫਾਇਦਾ ਹੋਊ ਬਾਈ?
ਬਹੁਤ ਫਾਇਦਾ ਹੋ ਜੂ ਬਾਈ।
ਤੇ ਕਿਤੇ ਪੰਜਾਬ 'ਚ 'ਚ ਖਸਖਸ ਦੀ ਖੇਤੀ ਨਾਲ, ਪੋਸਤ ਨਾਲ, ਫੀਮ ਨਾਲ ਕੋਈ ਮੌਤ ਹੋਈ ਹੈ?
ਨਾ ਬਾਈ ਜੀ, ਮੈਂ ਤਾਂ ਦੇਖੀ ਨੀ। ਜੇ ਕਿਸੇ ਨੇ ਦੇਖੀ ਆ ਦੱਸ ਦਿਓ। ਠੀਕ ਹੈ ਨਾ ਗੱਲ ਆਪਾਂ ਤਾਂ।
ਆਹ ਵੀਡੀਓ ਨੂੰ ਸਾਰੇ ਭਰਾ ਸ਼ੇਅਰ ਕਰਿਓ ਬਾਈ ਦੱਬ ਕੇ। ਤੇ
ਬਾਈ ਵਿਚਾਰੇ ਜੱਟ ਦਾ ਜਿਵੇਂ ਸੀਗਾ ਤੇ ਦਵਾਈ ਛਿੜਕੀ ਗਈ, ਦੇਖੋ ਝੋਨਾ ਕਿਹੋ ਜਿਹਾ ਹੋਇਆ ਪਿਆ।
ਹਾਂ, ਬਾਕੀ ਫਸਲਾਂ ਦਾ ਹਾਲ ਬਾਈ ਆਪਾਂ ਨੂੰ ਦਿਸੀ ਜਾਂਦੇ ਹੈਗੇ। ਫਸਲਾਂ ਆਪਣੇ ਕੋਲੇ ਦੋ ਹੀ ਆ ਬਾਈ, ਕਣਕ ਆ, ਝੋਨਾ, ਹੋਰ ਆਪਣੇ ਕੋਲੇ ਤੀਜੀ ਫਸਲ ਹੈ ਨਹੀਂ ਬਾਈ ਜ਼ਿਮੀਂਦਾਰ ਕੋਲੇ। ਤੇ ਪਾਣੀ ਆਪਾਂ ਆਪਦੇ ਮੁਕਾ ਲਏ। ਤੇ ਇਨਸਾਫ਼ ਟੀਮ ਪੰਜਾਬ ਨਾਲ ਸਾਰੇ ਭਰਾ ਜੁੜੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ ਬਣ ਕੇ ਯਾਰ ਦੱਬ ਕੇ। ਪੰਜਾਬੀਓ ਤੁਹਾਡੇ ਸਾਥ ਨਹੀਂ ਆ ਜੇ ਆਪਾਂ ਮਾਵਾਂ ਦੇ ਪੁੱਤ ਬਚਾਉਣੇ ਆ ਨਾ ਬਾਈ, ਇਸ ਲਹਿਰ ਨਾਲ ਦੱਬ ਕੇ ਜੁੜੋ ਸਾਰੇ ਭਰਾ। ਤੇ ਵੀਡੀਓ ਨੂੰ ਹੋ ਸਕਦਾ ਜਿੰਨਾ ਹੋ ਸਕਦਾ ਐਨ ਆਰ I ਵੀਰਾਂ ਤੱਕ ਵੀ ਪਹੁੰਚਾਓ। ਸਰਕਾਰਾਂ ਤੱਕ ਤਾਂ ਆਪਣੀ ਵੀਡੀਓ ਪਹੁੰਚ ਚੁੱਕੀ ਆ ਬਾਈ, ਸਰਕਾਰਾਂ ਖੁਦ ਚੱਲ ਕੇ ਆਉਣਗੀਆਂ, ਆਪਾਂ ਨਹੀਂ ਸਰਕਾਰਾਂ ਤੱਕ ਜਾਣਾ। ਤੇ ਆਹੀ ਤੁਹਾਡੇ ਬਾਈ ਚਰਨਾਂ 'ਚ ਬੇਨਤੀ, ਜਿਹੜੇ ਭਰਾ ਕਮੈਂਟ ਲਾਈਕ ਕਮੈਂਟ ਜਿਹੜੇ ਭਰਾ ਕਰਦੇ ਉਹਨਾਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਬਾਈ ਧੰਨਵਾਦ, ਦਿਲੋਂ ਧੰਨਵਾਦ ਬਾਈ। ਤੇ ਬਾਕੀ ਆਪਣੇ ਬਾਈ jatt babe page ਨੂੰ ਸਾਰੇ ਭਰਾ ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰੋ। ਤੇ ਆਪਣਾ YouTube page ਵੀ ਆ ਬਾਈ, ਉਹ ਵੀ ਜੱਟ ਬਾਬੇ ਗੁਰਪ੍ਰੀਤ ਸਿੱਧੂ ਹੈ, ਤੇ ਉਹਨੂੰ ਵੀ ਸਾਰੇ ਭਰਾ subscribe ਜ਼ਰੂਰ ਕਰੋ। ਤੇ ਇਨਸਾਫ਼ ਟੀਮ ਜਿੰਦਾਬਾਦ।